ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਕੈਨੇਡਾ ਦੀ ਸਭ ਤੋਂ ਉੱਚੀ ਇਮਾਰਤ CN tower ਦਿਖਾ ਰਿਹਾ। ਕਾਊਂਟਰ ਤੋਂ ਟਿਕਟ ਚੈੱਕ ਕਰਾ ਕੇ, ਕਿਉਂਕਿ ਆਨਲਾਈਨ ਕਰਾਈ ਸੀ। ਹੁਣ ਆਪਾਂ ਲਿਫਟ ਵੱਲ ਜਾ ਰਹੇ ਹਾਂ। ਇੱਧਰ ਲਿਫਟ ਵੱਲ ਜਾ ਰਹੇ ਹਾਂ ਜੀ। CN tower ਕੈਨੇਡਾ ਦੇ ਸ਼ਹਿਰ ਟੋਰਾਂਟੋ ਦੀ ਓਨਟਾਰੀਓ ਸਟੇਟ ਵਿੱਚ ਹੈ। ਲਓ ਜੀ, ਸਾਹਮਣੇ ਲਿਫਟ ਆ ਗਈ। ਹੁਣ ਆਪਾਂ ਜਾ ਰਹੇ ਹਾਂ ਲਿਫਟ ਤੋਂ ਉੱਪਰ।
Okay? If you cannot find it, just find us. We will help you find it.
ਇਸ ਦੀ ਕੁੱਲ ਉਚਾਈ 1815 ਫੁੱਟ 5 ਇੰਚ ਹੈ। ਅੱਜ ਵੇਟ 114ਵੀਂ ਮੰਜ਼ਿਲ ਤੇ ਹੈ, ਜੋ ਕਿ 1151 ਫੁੱਟ ਦੀ ਉਚਾਈ ਤੇ ਹੈ। 114ਵੀਂ ਮੰਜ਼ਿਲ ਤੱਕ ਜਾਣ ਲਈ ਇਸ ਦੀ ਫੀਸ 47 ਕੈਨੇਡੀਅਨ ਡਾਲਰ ਹੈ। ਦਰਸ਼ਕ ਇਸ ਨੂੰ ਦੇਖਣ ਲਈ 144ਵੀਂ ਮੰਜ਼ਿਲ ਤੱਕ ਜਾ ਸਕਦੇ ਨੇ। ਜੇਕਰ CN tower ਦੀ 144ਵੀਂ ਮੰਜ਼ਿਲ ਤੇ ਜਾਣਾ ਹੋਵੇ ਤਾਂ 114ਵੀਂ ਮੰਜ਼ਿਲ ਤੇ ਟਿਕਟ ਕਾਊਂਟਰ ਬਣਿਆ ਹੋਇਆ, ਉਸ ਤੋਂ ਟਿਕਟ ਲੈ ਕੇ 144ਵੀਂ ਮੰਜ਼ਿਲ ਤੱਕ ਜਾ ਸਕਦੇ ਆ। ਉਸ ਦੀ ਉਚਾਈ 1465 ਫੁੱਟ ਹੈ। 114ਵੀਂ ਮੰਜ਼ਿਲ ਤੋਂ 144ਵੀਂ ਮੰਜ਼ਿਲ ਜਾਣ ਲਈ 11 ਡਾਲਰ ਦੀ ਫੀਸ ਲੱਗਦੀ ਹੈ। ਇਹ ਆਪਾਂ ਲਿਫਟ ਤੇ ਹੁਣ ਉੱਪਰ ਪਹੁੰਚ ਗਏ ਜੀ 114ਵੀਂ ਮੰਜ਼ਿਲ ਤੇ। ਇਹ ਦੇਖੋ ਜੀ, 114ਵੀਂ ਮੰਜ਼ਿਲ ਤੋਂ ਨੀਚੇ ਦਾ ਵਿਊ ਤੁਸੀਂ ਦੇਖ ਰਹੇ ਹੋ। ਇਹ ਦੇਖੋ, ਨਾਲ ਹੀ ਇਹਦੇ ਸਮੁੰਦਰ ਆ। ਸਮੁੰਦਰ ਦੇ ਕੰਢਿਆਂ ਤੇ ਦੇਖੋ ਪਾਣੀ ਜੰਮਣਾ ਸ਼ੁਰੂ ਹੋ ਗਿਆ। ਇਹ ਦੇਖ ਸਕਦੇ ਹੋ ਤੁਸੀਂ, CN tower ਤੋਂ ਤੁਸੀਂ ਦੇਖ ਰਹੇ ਹੋ ਜੀ। ਇਹ CN tower ਦੇ ਵਿੱਚ ਇਹ ਰੈਸਟੋਰੈਂਟ ਬਣਿਆ ਹੋਇਆ, ਖਾਣ ਪੀਣ ਦਾ ਸਮਾਨ ਇੱਥੋਂ ਲੈ ਸਕਦੇ ਹੋ। ਇਹ ਹੈ ਜੀ ਨੀਚੇ ਦਾ ਵਿਊ, CN Tower Toronto Ontario Canada, 114ਵੀਂ ਮੰਜ਼ਿਲ ਤੋਂ ਇਹ ਤੁਹਾਨੂੰ ਮੈਂ ਦਿਖਾ ਰਿਹਾ ਜੀ ਵਿਊ। ਇਹ ਟਾਵਰ 2 ਫਰਵਰੀ 1975 ਨੂੰ ਬਣਨਾ ਸ਼ੁਰੂ ਹੋਇਆ ਸੀ ਅਤੇ 5 ਅਪ੍ਰੈਲ 1975 ਨੂੰ ਤਿਆਰ ਹੋਇਆ, ਪਰ ਪਬਲਿਕ ਲਈ ਇਹ 26 ਜੂਨ 1976 ਨੂੰ ਖੋਲ੍ਹਿਆ ਗਿਆ।
26 ਜੂਨ 1976 ਤੋਂ ਬਾਅਦ ਲੋਕ ਇਹਨੂੰ ਉੱਪਰੋਂ ਦੇਖ ਰਹੇ ਨੇ, ਨੀਚੇ ਦਾ ਵਿਊ। ਇਹਦੇ ਅੰਦਰ ਕਾਫੀ ਰੈਸਟੋਰੈਂਟ ਵੀ ਆ। ਤੁਸੀਂ ਪਾਰਟੀ ਦਾ ਪ੍ਰਬੰਧ ਜਾਂ ਹੋਰ ਕੋਈ ਵੀ ਡਿਨਰ ਦਾ, ਛੋਟੀ ਮੋਟੀ ਪਾਰਟੀ ਰੱਖਣੀ ਹੈ, ਕੁਝ ਵੀ ਕਰਨਾ, ਸਾਰੇ ਪ੍ਰਬੰਧ ਮੌਜੂਦ ਨੇ ਇਹਦੇ ਵਿੱਚ। ਟੋਟਲ 147 ਮੰਜ਼ਿਲਾਂ ਇਹਦੀਆਂ। ਇਹ ਮੈਂ ਤੁਹਾਨੂੰ 114ਵੀਂ ਮੰਜ਼ਿਲ ਤੋਂ ਦਿਖਾ ਰਿਹਾ। ਇਹ ਕਾਊਂਟਰ ਬਣਿਆ ਹੋਇਆ ਨੇ ਰੈਸਟੋਰੈਂਟਾਂ ਦੇ। ਇੱਦਾਂ ਦਾ ਖੁੱਲ੍ਹਾ ਡੁੱਲਾ ਏਰੀਆ ਜੀ ਵਿੱਚ 114ਵੀਂ ਮੰਜ਼ਿਲ ਤੇ। ਅੱਜ ਕਿਉਂਕਿ ਬੱਦਲ ਵੀ ਹੋਇਆ ਪਿਆ ਔਰ ਰੁਕ ਰੁਕ ਕੇ ਹਲਕੀ ਹਲਕੀ ਬਰਫ਼ਬਾਰੀ ਵੀ ਹੋ ਰਹੀ ਹੈ, ਜਿਹਦੇ ਕਰਕੇ ਬਾਹਰ ਧੁੰਦਲਾ ਜਿਹਾ ਮੌਸਮ ਦਿਖ ਰਿਹਾ। ਜੇਕਰ ਧੁੱਪ ਹੁੰਦੀ ਤੇ ਸ਼ਹਿਰ ਦਾ ਵਿਊ ਬਹੁਤ ਵਧੀਆ ਆਉਣਾ ਸੀ। ਹੁਣ ਬਰਫ਼ਬਾਰੀ ਹਲਕੀ ਹਲਕੀ ਹੋਣ ਕਰਕੇ ਔਰ ਬੱਦਲ ਹੋਣ ਕਰਕੇ ਬਾਹਰਲੀ ਤਸਵੀਰ ਇੰਨੀ ਸਾਫ਼ ਨਹੀਂ ਆ ਰਹੀ। ਇਹ ਹੈ ਜੀ ਟੋਰਾਂਟੋ ਸ਼ਹਿਰ ਦਾ ਵਿਊ। ਇਹ ਥੱਲੇ ਰੇਲਵੇ ਲਾਈਨ ਆ, ਰੇਲਾਂ ਖੜੀਆਂ ਤੁਸੀਂ ਦੇਖ ਸਕਦੇ ਹੋ। ਇਹ ਹੈ ਜੀ ਰੇਲਵੇ ਲਾਈਨ ਟੋਰਾਂਟੋ ਦੇ ਵਿੱਚ। CN tower 114ਵੀਂ ਮੰਜ਼ਿਲ ਤੋਂ ਦਿਖਾ ਰਿਹਾ ਤੁਹਾਨੂੰ। ਇਹ ਦੇਖ ਸਕਦੇ ਹੋ ਜੀ, ਨੇੜੇ ਤੋਂ ਔਰ ਦੂਰ ਤੋਂ ਵੱਧ ਤੋਂ ਵੱਧ ਮੈਂ ਸਾਰੀਆਂ ਸਾਈਡਾਂ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਘੁੰਮ ਕੇ। ਇਹ ਹੈ ਜੀ ਟੋਰਾਂਟੋ ਕੈਨੇਡਾ, ਜੋ ਕਿ ਓਂਟਾਰੀਓ ਸਟੇਟ ਆ। ਇਹ ਲੋਕ ਹੋਰ ਵੀ ਦੇਖਣ ਗਏ ਹੋਏ ਨੇ। ਇਹ ਮੈਂ ਉੱਪਰ ਸ਼ੀਸ਼ਾ ਲੱਗਿਆ, ਉੱਪਰੋਂ ਕੈਮਰੇ ਰਾਹੀਂ ਵੀਡੀਓ ਬਣਾ ਰਿਹਾ ਉੱਪਰ ਦੀ ਸਾਈਡ ਤੋਂ। ਥੱਲੇ ਦਾ ਵਿਊ ਉੱਪਰ ਸ਼ੀਸ਼ੇ ਰਾਹੀਂ ਦਿਖ ਰਿਹਾ। ਇੱਥੇ ਦੇਖ ਸਕਦੇ ਹੋ ਥੱਲੇ ਬਿਲਡਿੰਗਾਂ ਜਿਹੜੀਆਂ, ਉਹਨਾਂ ਦਾ ਵਿਊ ਸ਼ੀਸ਼ੇ ਰਾਹੀਂ ਉੱਪਰ ਦਿਖ ਰਿਹਾ। ਕੈਮਰੇ ਦਾ ਮੂੰਹ ਉੱਪਰ ਨੂੰ ਆ, ਥੱਲਿਓਂ ਬਿਲਡਿੰਗਾਂ ਦਿਖ ਰਹੀਆਂ। ਇਹ ਹੈ ਜੀ CN Tower Toronto Ontario Canada. ਇਹ ਦੇਖ ਸਕਦੇ ਹੋ ਜੀ ਟੋਰਾਂਟੋ ਸ਼ਹਿਰ ਦਾ ਵਿਊ। ਇਹ ਫਿਰ ਨੀਚੇ ਨੂੰ ਕੈਮਰਾ ਕਰਤਾ ਜੀ। ਲੋਕ ਆਨੰਦ ਲੈ ਰਹੇ ਨੇ ਇਹਦਾ। ਇਹ ਮੈਂ ਤੁਹਾਨੂੰ ਦਿਖਾ ਰਿਹਾ ਜੀ ਟੋਰਾਂਟੋ ਸ਼ਹਿਰ ਦਾ ਵਿਊ CN tower 114ਵੀਂ ਮੰਜ਼ਿਲ ਤੋਂ।
ਇਹ ਹੈ ਜੀ, ਹਲਕੀ ਹਲਕੀ ਬਰਫ਼ਬਾਰੀ ਹੋ ਰਹੀ ਆ, ਜਿਹਦੀ ਵਜ੍ਹਾ ਦੇ ਨਾਲ ਧੁੰਦਲਾ। ਇਹ ਨੀਚੇ ਸ਼ੋਰੂਮ ਬਣਿਆ ਹੋਇਆ, ਕੋਈ ਤੁਸੀਂ ਲੀੜਾ ਕੱਪੜਾ ਲੈਣਾ ਜਾਂ ਹੋਰ ਕੋਈ ਖਿਡੌਣਾ, ਕੋਈ ਵੀ ਯਾਦਦਾਸ਼ਤ ਵਾਸਤੇ ਚੀਜ਼ ਲੈਣੀ ਹੈ ਤੇ ਸ਼ੋਰੂਮ ਬਣਿਆ ਹੋਇਆ। ਇਹ ਗਰਾਊਂਡ ਫਲੋਰ ਤੇ ਹੈ ਜੀ ਇਹ ਸ਼ੋਰੂਮ। ਇਹ ਤੁਹਾਨੂੰ ਦਿਖਾਇਆ ਜੀ CN tower ਤੋਂ ਕੈਨੇਡਾ ਦੇ ਸ਼ਹਿਰ ਟੋਰਾਂਟੋ ਦਾ ਚਾਰਾਂ ਸਾਈਡਾਂ ਦਾ ਵਿਊ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।